ਲੋਕਾਂ ਵਿੱਚ ਬਹੁਤ ਉਤਸ਼ਾਹ ਵਾ। ਲੋਕ ਚਾਹੁੰਦੇ ਆ ਕਿ ਸਾਡੀ ਖੇਤਰੀ ਪਾਰਟੀ ਆਵੇ, ਕਿਉਂਕਿ ਦਿੱਲੀ ਵਾਲੀਆਂ ਸਰਕਾਰਾਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂ। ਹੜ੍ਹਾਂ ਵੱਲ ਹੀ ਵੇਖ ਲਓ, ਜਦੋਂ ਲੋੜ ਪਈ ਆ ਤੇ ਕਿਸੇ ਨੇ ਬਾਂਹ ਨਹੀਂ ਫੜੀ। ਇਹ ਸੁਖਬੀਰ ਸਿੰਘ ਬਾਦਲ ਸਰਕਾਰ ਵਿੱਚ ਨਾ ਹੁੰਦਿਆਂ ਹੋਇਆਂ ਵੀ ਇਹਨਾਂ ਹਰ ਸੰਭਵ ਮਦਦ ਕੀਤੀ ਆ ਤੇ ਲੋਕ ਬਹੁਤ ਪਸੰਦ ਕਰਦੇ ਆ ਕਿ ਸੁਖਬੀਰ ਸਿੰਘ ਬਾਦਲ ਸੀਐਮ ਹੋਣ ਦੋ ਹਜ਼ਾਰ ਸਤਾਈ ਵਿੱਚ। ਵਿਰੋਧੀ ਪਾਰਟੀਆਂ ਕੋਲ ਕੋਈ ਮੁੱਦਾ ਹੀ ਨਹੀਂ, ਉਹ ਬਿਆਨਬਾਜ਼ੀ ਕਰ ਰਹੇ ਨੇ, ਬਦਲਾ ਲਓ ਰਾਜਨੀਤੀ ਕਰ ਰਹੇ ਨੇ। ਕੋਈ ਉਹ ਇਹੋ ਜਿਹਾ ਮੁੱਦਾ ਨਹੀਂ ਲੈ ਕੇ ਆਏ ਕਿ ਅਸੀਂ ਆਹ ਕੰਮ ਕਰਵਾਇਆ ਤੇ ਅੱਗੇ ਅਸੀਂ ਆਹ ਕਰਵਾਵਾਂਗੇ।
ਮੈਮ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਹੁੰਗਾਰਾ ਹੈ, ਕਿੱਦਾਂ ਦਾ ਰਿਸਪੌਂਸ? ਪਿੰਡਾਂ ਵਿੱਚ ਜਾ ਰਹੇ ਹੋ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਗੱਲ ਕੀਤੀ ਜਾਵੇ, ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕੀਤੀ ਜਾਵੇ, ਤਾਂ ਲਗਾਤਾਰ ਤੁਹਾਡੇ ਹੱਕ ਵਿੱਚ ਪ੍ਰਚਾਰ ਕਰ ਰਹੇ ਨੇ। ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਜੀ, ਅਸੀਂ ਤਿੰਨ ਮਹੀਨੇ ਤੋਂ ਲਗਾਤਾਰ ਲੱਗੇ ਹੋਏ ਆ, ਪਿੰਡਾਂ ਵਿੱਚ ਵਿਚਰ ਰਹੇ ਹਾਂ। ਲੋਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਲੋਕਾਂ ਵਿੱਚ ਬਹੁਤ ਉਤਸ਼ਾਹ ਵਾ। ਲੋਕ ਚਾਹੁੰਦੇ ਆ ਕਿ ਸਾਡੀ ਖੇਤਰੀ ਪਾਰਟੀ ਆਵੇ, ਜਿਨ੍ਹਾਂ ਇੰਨਾ ਵਿਕਾਸ ਕੀਤਾ ਸੀ ਪੰਜਾਬ ਦਾ, ਤੇ ਹੁਣ ਪੰਜਾਬ ਦੇ ਹਾਲਾਤ ਵੇਖ ਲਓ ਕੀ ਬਣ ਗਏ। ਇਸ ਕਰਕੇ ਲੋਕ ਚਾਹੁੰਦੇ ਕਿ ਸਾਡੀ ਆਪਣੀ ਮਾਂ ਪਾਰਟੀ, ਸਾਡੀ ਖੇਤਰੀ ਪਾਰਟੀ ਆਵੇ। ਸਾਨੂੰ ਦਿੱਲੀ ਵਾਲੀਆਂ ਸਰਕਾਰਾਂ ਦੀ ਲੋੜ ਨਹੀਂ ਗੀ, ਕਿਉਂਕਿ ਦਿੱਲੀ ਵਾਲੀਆਂ ਸਰਕਾਰਾਂ ਨੂੰ ਪੰਜਾਬ ਨਾਲ ਕੋਈ ਦਰਦ ਨਹੀਂ। ਹੜ੍ਹਾਂ ਵੱਲ ਹੀ ਵੇਖ ਲਓ, ਜਦੋਂ ਲੋੜ ਪਈ ਆ ਤੇ ਕਿਸੇ ਨੇ ਬਾਂਹ ਨਹੀਂ ਫੜੀ। ਇਹ ਸੁਖਬੀਰ ਸਿੰਘ ਬਾਦਲ ਸਰਕਾਰ ਵਿੱਚ ਨਾ ਹੁੰਦਿਆਂ ਹੋਇਆਂ ਵੀ ਇਹਨਾਂ ਹਰ ਸੰਭਵ ਮਦਦ ਕੀਤੀ ਆ ਤੇ ਲੋਕ ਬਹੁਤ ਪਸੰਦ ਕਰਦੇ ਆ ਕਿ ਸੁਖਬੀਰ ਸਿੰਘ ਬਾਦਲ ਸੀਐਮ ਹੋਣ ਦੋ ਹਜ਼ਾਰ ਸਤਾਈ ਵਿੱਚ, ਤੇ ਲੋਕ ਇੱਥੋਂ ਮੁੱਢ ਬੰਨਣਗੇ ਜੀ ਸ਼੍ਰੋਮਣੀ Akali Dal ਦਾ, ਤੇ ਸਤਾਈ ਵਿੱਚ ਸ਼੍ਰੋਮਣੀ Akali Dal ਦੀ ਸਰਕਾਰ ਆਵੇਗੀ।
ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲ ਦੇ ਆਧਾਰ ਤੇ ਕਿਹੜਾ ਕੰਮ ਹੈ ਜਿਹੜਾ ਲੋਕਾਂ ਦਾ ਹੋਣਾ ਚਾਹੀਦਾ ਹੈ?
ਬਸ ਇਹੋ ਹੀ ਹੱਥ ਹੀ ਜੋੜਦੇ ਆ ਕਿ ਤੁਸੀਂ ਨਸ਼ਾ ਬੰਦ ਕਰ ਦਿਓ, ਤੇ ਅਸੀਂ ਉਹਨਾਂ ਨੂੰ ਇਹੋ ਬੇਨਤੀ ਕੀਤੀ ਕਿ ਨਸ਼ਾ ਬੰਦ ਕਰਨ ਲਈ ਸਾਨੂੰ ਆਪ ਉੱਠਣਾ ਪੈਣਾ, ਆਪ ਜਾਗਰੂਕ ਹੋਣਾ ਪੈਣਾ। ਪਿੰਡਾਂ ਵਿੱਚ ਅਸੀਂ ਕਮੇਟੀਆਂ ਬਣਾਵਾਂਗੇ ਲੋਕਾਂ ਦੀ ਸਹਾਇਤਾ ਲੈ ਕੇ ਪਿੰਡ ਵਾਲਿਆਂ ਦੀ, ਤੇ ਅਸੀਂ ਇਹ ਨਸ਼ਾ ਬੰਦ ਕਰਾਵਾਂਗੇ। ਅਸੀਂ ਉਹਨਾਂ ਨਾਲ ਇਹ ਵਾਅਦਾ ਕੀਤਾ ਵਾ। ਦੂਸਰਾ ਸੀਵਰੇਜ ਦੀ ਪ੍ਰੋਬਲਮ ਵਾ, ਕੰਮ ਤੇ ਕੋਈ ਵੀ ਨਹੀਂ ਹੋਇਆ। ਕੰਮ ਵੇਖੋ ਜਿਹੜਾ ਸ਼੍ਰੋਮਣੀ Akali Dal ਦੇ ਸਮੇਂ ਹੋਇਆ, ਸੜਕਾਂ ਬਣੀਆਂ, ਗਲੀਆਂ ਨਾਲੀਆਂ ਬਣੀਆਂ, ਜੋ ਵੀ ਹੋਇਆ ਉਦੋਂ ਹੀ ਹੋਇਆ, ਹੁਣ ਤੇ ਕੋਈ ਕੰਮ ਨਹੀਂ ਹੋਇਆ। ਅਸੀਂ ਮਤਲਬ ਏਜੰਡਾ ਲੈ ਕੇ ਆ ਰਹੇ ਹਾਂ, ਮੁੱਦੇ ਦੀ ਰਾਜਨੀਤੀ ਕਰ ਰਹੇ। ਵਿਰੋਧੀ ਪਾਰਟੀਆਂ ਕੋਲ ਕੋਈ ਮੁੱਦਾ ਹੀ ਨਹੀਂ, ਉਹ ਬਿਆਨਬਾਜ਼ੀ ਕਰ ਰਹੇ ਨੇ, ਬਦਲਾ ਲਓ ਰਾਜਨੀਤੀ ਕਰ ਰਹੇ ਨੇ। ਕੋਈ ਉਹ ਇਹੋ ਜਿਹਾ ਮੁੱਦਾ ਨਹੀਂ ਲੈ ਕੇ ਆਏ ਕਿ ਅਸੀਂ ਆਹ ਕੰਮ ਕਰਵਾਇਆ ਤੇ ਅੱਗੇ ਅਸੀਂ ਆਹ ਕਰਵਾਵਾਂਗੇ। ਅਸੀਂ ਵੇਖੋ ਇਲਾਕਾ ਨਿਵਾਸੀਆਂ ਦੀ ਮੰਗ ਤੇ ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹਸਪੀਟਲ ਜਿਹੜਾ ਵਾ, ਉਹ ਸੁਖਬੀਰ ਸਿੰਘ ਬਾਦਲ ਜੀ ਨੂੰ ਕਿਹਾ ਤੇ ਉਹਨਾਂ ਪੰਦਰਾਂ ਦਿਨਾਂ ਦੇ ਵਿੱਚ ਚਾਲੂ ਕਰਵਾ ਦਿੱਤਾ ਔਰ ਲੋਕ ਸਹੂਲਤਾਂ ਲੈ ਵੀ ਰਹੇ ਨੇ। ਇਲੈਕਸ਼ਨ ਤੋਂ ਬਾਅਦ ਵੀ ਅਸੀਂ ਨਰਸਿੰਗ ਕਾਲਜ ਜਿਹੜਾ ਤਰਨਤਾਰਨ ਵਿੱਚ ਖੋਲ੍ਹਿਆ ਜਾਵੇਗਾ, ਜਿਹੜੇ ਕਿ ਲੜਕੀਆਂ ਨੂੰ ਪ੍ਰੋਬਲਮ ਨਾ ਆਵੇ, ਪੱਟੀ ਜਾਂਦੀਆਂ ਜਾਂ ਅੰਮ੍ਰਿਤਸਰ ਜਾਂਦੀਆਂ ਵਾ ਤੇ ਉੱਥੇ ਹੀ ਐਜੂਕੇਸ਼ਨ ਪ੍ਰਾਪਤ ਕਰਨਗੀਆਂ।
ਭਾਈ, ਹਰੇਕ ਉਮੀਦਵਾਰ ਆਪਣੇ ਆਪ ਨੂੰ ਪੰਥਕ ਦੱਸ ਰਿਹਾ ਕਿਉਂਕਿ ਪੰਥਕ ਗੜ੍ਹ ਹੈ, ਪੰਥਕ ਸੀਟ ਹੈ। ਸੋ ਤੁਹਾਡੇ ਮੁਤਾਬਕ ਪੰਥਕ ਕੌਣ ਹੁੰਦਾ?
ਵੇਖੋ ਜੀ, ਸਾਰਾ ਪੰਜਾਬ ਹੀ ਪੰਥਕ ਵਾ।
ਜਿਹਦੀ ਪੰਥ ਨੂੰ ਦੇਣ ਵਾ, ਉਹ ਸਾਡੇ ਲਈ ਸਨਮਾਨਯੋਗ ਸਾਰੇ ਹੀ, ਤੇ ਦਾਅਵੇ ਜਿੰਨੇ ਮਰਜ਼ੀ ਅਸੀਂ ਥੋਪੀ ਜਾਈਏ, ਬਾਕੀ ਇਹ ਵਾ ਵੀ ਸਭ ਨੂੰ ਰਾਈਟ ਵਾ, ਸਾਰੇ ਇਲੈਕਸ਼ਨ ਲੜ ਰਹੇ ਨੇ। ਚੌਦਾਂ ਤਰੀਕ ਨੂੰ ਪਤਾ ਲੱਗ ਜਾਏਗਾ, ਰਿਜ਼ਲਟ ਆਉਣ ਤੇ ਹੀ ਸਾਰਾ ਕੁਝ ਸਾਹਮਣੇ ਆ ਜਾਏਗਾ।
ਅ, ਅਖੀਰ ਤੇ ਅ, ਹਲਕਾ ਤਰਨਤਾਰਨ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਲੈਕਸ਼ਨ ਜਿਹੜੀ ਪੰਜ ਸਾਲ ਬਾਅਦ ਵੋਟਾਂ ਪੈਂਦੀਆਂ ਹੀ ਆ, ਤੇ ਤੁਸੀਂ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣੀ ਆ, ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਇਹ ਨੇਪਰੇ ਚੜਾਉਣੀਆਂ।
ਹੋਏ ਸਨ ਸਾਡੇ ਨਾਲ ਸ਼੍ਰੋਮਣੀ Akali Dal ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜਿਨ੍ਹਾਂ ਵੱਲੋਂ ਨਿਰਪੱਖਤਾ ਦੇ ਨਾਲ ਸਾਡੇ ਨਾਲ ਗੱਲਬਾਤ ਕੀਤੀ ਗਈ ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੀ ਸੀਟ ਜਿੱਤ ਕੇ ਸ਼੍ਰੋਮਣੀ Akali Dal ਦੀ ਝੋਲੀ ਵਿੱਚ ਪਾਉਣਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਸ਼੍ਰੋਮਣੀ Akali Dal ਦੀ ਸੱਤਾ ਦੇ ਵਿੱਚ ਸਰਕਾਰ ਆਉਣ ਤੇ ਇਹ ਜਿਹੜੀ ਵੱਡੀ ਪ੍ਰਾਪਤੀ ਇਹਨਾਂ ਦੀ ਹੋਵੇਗੀ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, ਡੇਲੀ ਪੋਸਟ, ਤਰਨਤਾਰਨ।